ਕਿਸਾਨ ਵੀਰੋ, ਕੀ ਹਾਲ ਚਾਲ ਨੇ? ਅੱਜ ਆਪਾਂ ਆਏ ਹਾਂ ਬਰਨਾਲਾ ਮੰਡੀ, ਹਰ ਸੋਮਵਾਰ ਲੱਗਦੀ ਹੈ। ਪੰਜਾਬ ਨੰਬਰ, ਦੋ ਹਜ਼ਾਰ ਚੌਦਾਂ ਮਾਡਲ, ਜੌਂਡੀਅਰ ਪੰਜਾਹ ਪਚਵੰਜਾ ਈ। ਟਾਇਰ ਚੈੱਕ ਕਰ ਸਕਦੇ, ਐਮ ਆਰ ਐਫ ਦੇ ਟਾਇਰ ਨੇ। ਟਰਬੋ ਕੂਲਰ ਸ਼ਿਫਟ। ਜਿਸ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ, ਬਾਈ ਦਾ ਨੰਬਰ ਪਾਵਾਂਗੇ, ਸੰਪਰਕ ਕਰ ਸਕਦੇ ਹੋ। ਡੰਡਾ ਡਰਾਈਵ ਸਮੇਤ ਦਾ ਯੂ ਲੱਗੀ ਹੋਈ ਹੈ। ਮਗਰਾਟ ਵਗੈਰਾ ਚੈੱਕ ਕਰ ਸਕਦੇ ਹੋ। ਐਮ ਆਰ ਐਫ ਦੇ ਟਾਇਰ ਨੇਗੇ ਸੋਲਾਂ ਨੌ ਅਠਾਈ ਦੇ। ਸੈਂਟਰ ਵਗੈਰਾ ਚੈੱਕ ਕਰ ਸਕਦੇ ਹੋ। ਟਰਬੋ ਕੂਲਰ ਸ਼ਿਫਟ ਵੀ ਥ੍ਰੀ ਪੰਜਾਹ ਪਚਵੰਜਾ ਈ, ਦੋ ਹਜ਼ਾਰ ਚੌਦਾਂ ਮਾਡਲ, ਡਿਮਾਂਡ ਹੈਗੀ ਆ ਪੰਜ ਲੱਖ ਦਸ ਹਜ਼ਾਰ। ਆਪਾਂ ਬਾਈ ਦਾ ਨੰਬਰ ਪਾਵਾਂ, ਜਿਸ ਕਿਸੇ ਵੀਰ ਨੇ ਟਰੈਕਟਰ ਲੈਣਾ ਬਾਈ ਨਾਲ ਕੰਟੈਕਟ ਕਰ ਸਕਦਾ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ। ਹਾਂ ਕਿਸਾਨ ਵੀਰੋ, ਕੀ ਹਾਲ ਚਾਲ ਨੇ? ਸਵਾਗਤ ਆ ਤੁਹਾਡਾ ਆਪਣੇ ਚੈਨਲ 'ਚ। ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਛੇ ਮਾਡਲ, ਐਫ ਈ, ਪੰਜਾਬ ਨੰਬਰ ਲੁਧਿਆਣਾ। ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ, ਦੋ ਹਜ਼ਾਰ ਛੇ ਮਾਡਲ ਹੈ। ਆਪਾਂ ਬਾਈ ਦਾ ਨੰਬਰ ਪਾਵਾਂਗੇ, ਵੀਰ ਨੇ ਕਿਸੇ ਨੇ ਵੀ ਟਰੈਕਟਰ ਲੈਣਾ ਹੋ ਬਾਈ ਨਾਲ ਕੰਟੈਕਟ ਕਰ ਸਕਦੇ ਹੋ, ਸਕਰੀਨ ਤੇ ਨੰਬਰ ਪਾਵਾਂਗੇ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ ਵੀਰੇ, ਜਿਹੜੇ ਚੈਨਲ ਤੇ ਨਵੇਂ ਨੇ। ਟਾਇਰ ਵਗੈਰਾ ਚੈੱਕ ਕਰ ਸਕਦੇ ਹੋ, ਤੇਰਾਂ ਛੇ ਅਠਾਈ ਦੇ ਟਾਇਰ ਨੇਗੇ। ਸੈਂਟਰ ਵਗੈਰਾ ਚੈੱਕ ਕਰ ਸਕਦੇ ਹੋ, ਟੂ ਸਪੀਡ ਦੇ ਵਿੱਚ ਹੈ। ਮੀਟਰ ਵਗੈਰਾ ਚੈੱਕ ਕਰ ਸਕਦੇ ਹੋ, ਛਤਰੀ ਸਮੇਤ ਹੈ। ਸਵਰਾਜ ਅੱਠ ਸੌ ਪਚਵੰਜਾ, ਟਾਇਰ ਪਏ ਨੇ ਨਵੇਂ ਵਾਂਗੂ ਪਏ ਨੇ, ਨੱਬੇ ਪੈਸੇ ਵਾਂਗੂ। ਡਰਾਈਵਰ ਸਮੇਤ ਆ, ਬੈਕ ਸਾਈਡ ਟਰੈਕਟਰ ਵੀ ਦੇਖ ਸਕਦੇ ਹੋ। ਜਿਸ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ, ਆਪਾਂ ਨੰਬਰ ਪਾਵਾਂਗੇ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਜੋ ਹੋਰ ਵੀਡੀਓ ਤੁਹਾਡੇ ਤੱਕ ਆ ਸਕਣ। ਦੋ ਹਜ਼ਾਰ ਛੇ ਮਾਡਲ ਹੈ। ਟਰੈਕਟਰ ਦੀ ਡਿਮਾਂਡ ਆ ਜਿਹੜੀ ਤਿੰਨ ਲੱਖ ਵੀਹ ਹਜ਼ਾਰ, ਦੋ ਹਜ਼ਾਰ ਛੇ ਮਾਡਲ। ਦੂਸਰਾ ਹੈਗਾ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਛੇ ਮਾਡਲ।
ਵੱਡੇ ਟਾਇਰਾਂ 'ਚ, ਸੋਲਾਂ ਨੌਂ ਅਠਾਈ ਦੇ ਟਾਇਰਾਂ 'ਚ ਹੈਗਾ। ਸੈਂਟਰ ਵਗੈਰਾ ਚੈੱਕ ਕਰ ਸਕਦੇ ਹੋ। ਥ੍ਰੀ ਸਟਾਰ ਦੋ ਸਪੀਡ ਦੇ ਵਿੱਚ। ਮੀਟਰ ਵਗੈਰਾ ਚੈੱਕ ਕਰ ਸਕਦੇ ਹੋ। ਦੋ ਹਜ਼ਾਰ ਛੇ ਮਾਡਲ ਸਵਰਾਜ ਅੱਠ ਸੌ ਪਚਵੰਜਾ, ਛਤਰੀ ਸਮੇਤ ਹੈ। ਸਿਸਟਮ ਲੱਗਿਆ, ਸਪੀਕਰ, ਮਗਰਾੜ ਵਗੈਰਾ ਚੈੱਕ ਕਰ ਸਕਦੇ ਹੋ, ਜਮਾਂ ਨਵੇਂ ਨੇ। ਪੰਜਾਬ ਨੰਬਰ ਹੈ ਪੀ ਬੀ ਛਿਆਲੀ, ਡੰਡਾ ਡਰਾਵਰ ਸਮੇਤ ਹੈ। ਇਸ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ, ਆਪਾਂ ਸਕਰੀਨ ਤੇ ਨੰਬਰ ਚੱਲ ਰਿਹਾ, ਕੰਟੈਕਟ ਕਰ ਸਕਦੇ ਹੋ। ਸੋਲਾਂ ਨੌਂ ਅਠਾਈ ਦੇ ਟਾਇਰਾਂ 'ਚ। ਸੈਂਟਰ ਵਗੈਰਾ ਦੇਖ ਸਕਦੇ ਹੋ। ਆਪਣੇ ਚੈਨਲ ਤੇ ਜਿਹੜੇ ਵੀ ਨਵੇਂ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਹ ਦੋਨੇ ਟਰੈਕਟਰ ਸੇਮ ਮਾਡਲ ਨੇ। ਉਹ ਦੋ ਲੱਖ ਤਿੰਨ ਲੱਖ ਵੀਹ ਹਜ਼ਾਰ ਡਿਮਾਂਡ ਆ, ਇਹਦੀ ਡਿਮਾਂਡ ਹੈਗੀ ਆ ਤਿੰਨ ਲੱਖ ਪਚਵੰਜਾ ਹਜ਼ਾਰ। ਥ੍ਰੀ ਸਪੀਡ ਥ੍ਰੀ ਸਪੀਡ ਦੇ ਵਿੱਚ ਟਰੈਕਟਰ ਹੈ। ਇਹ ਟਰੈਕਟਰ ਥ੍ਰੀ ਸਪੀਡ ਆ ਬਈ। ਧੰਨਵਾਦ ਜੀ।